ਮੁੱਖ ਮੰਤਰੀ ਭਗਵੰਤ ਮਾਨ ਦਾ ਅੱਜ ਪਟਿਆਲਾ ਦੌਰਾ, ਜ਼ਿਲ੍ਹੇ 'ਚ ਨਵੇਂ ਸਬ ਡਿਵੀਜ਼ਨ ਕੰਪਲੈਕਸ ਦਾ ਕਰਨਗੇ ਉਦਘਾਟਨ, ਦੁਪਹਿਰ ਬਾਅਦ ਹੋਵੇਗਾ ਪ੍ਰੋਗਰਾਮ। ਸੀਐਮ ਮਾਨ ਦੇ ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਵਾਲੇ ਬਿਆਨ ਤੇ ਐਸਜੀਪੀਸੀ ਨੂੰ ਸਖਤ ਇਤਰਾਜ਼, ਕਿਹਾ ਮੁੱਖ ਮੰਤਰੀ ਨੇ ਸਿੱਖ ਭਾਵਨਾਵਾਂ ਨੂੰ ਪਹੁੰਚਾਈ ਠੇਸ, ਧਾਰਮਿਕ ਸੰਸਥਾਵਾਂ ਨੂੰ ਟਾਰਗੇਟ ਕਰਨਾ ਬੰਦ ਕਰਨ ਸੀਐਮ ਮਾਨ। ਲੁਧਿਆਣਾ 'ਚ ਸੀਐਮ ਮਾਨ ਨੇ ਝੋਕੀ ਪੂਰੀ ਤਾਕਤ, ਬੋਲੇ ਲੁਧਿਆਣਾ 'ਚ ਪਿਆਰ ਤੇ ਹੰਕਾਰ ਦੀ ਲੜਾਈ, ਸੱਤਾ ਧਿਰ ਦਾ ਵਿਧਾਇਕ ਹੀ ਕਰਵਾ ਸਕਦਾ ਹੈ ਹਲਕੇ ਦਾ ਵਿਕਾਸ। ਆਪ ਉਮੀਦਵਾਰ ਸੰਜੀਵ ਅਰੋੜਾ ਵੱਲੋਂ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਨਾਮ ਭੁੱਲਣ ਤੇ ਗਰਮਾਈ ਸਿਆਸਤ, ਬੀਜੇਪੀ ਤੇ ਅਕਾਲੀ ਦਲ ਬੋਲੇ ਇਨਕਲਾਬੀਆਂ ਨੂੰ ਸ਼ਹੀਦਾਂ ਦੇ ਨਾਂ ਤੱਕ ਨਹੀਂ ਪਤਾ ਤਾਂ ਆਪ ਦਾ ਪਲਟਵਾਰ, ਹਾਰ ਵੇਖ ਕੇ ਬੌਖਲਾਈ ਵਿਰੋਧੀ। ਸੁਖਦੇਵ ਸਿੰਘ ਢੀਂਡਸਾ ਦੀ ਅੰਤਿਮ ਅਰਦਾਸ ਮੌਕੇ ਏਕੇ ਦੀ ਅਪੀਲ, ਸੁਨੀਲ ਜਾਖੜ ਬੋਲੇ ਹਉਮੈ ਛੱਡ ਕੇ ਇਕਜੁੱਟ ਹੋਵੇ ਸ਼੍ਰੋਮਣੀ ਅਕਾਲੀ ਦਲ। ਸੁਖਬੀਰ ਬਾਦਲ ਨੇ ਵੀ ਕਿਹਾ ਢੀਂਡਸਾ ਦੀ ਇੱਛਾ ਸੀ ਪੰਥ ਤੇ ਅਕਾਲੀ ਦਲ ਹੋਵੇ ਇਕੱਠਾ। ਹਿਸਾਰ ਦੀ Youtuber jyoti malhotra ਨੂੰ ਅੱਜ ਕੋਰਟ 'ਚ ਕੀਤਾ ਜਾਵੇਗਾ ਪੇਸ਼, ਵੀਡੀਓ ਕਾਨਫਰੰਸਿੰਗ ਰਾਹੀਂ ਹੋਵੇਗੀ ਪੇਸ਼ੀ। ਪਾਕਿਸਤਾਨ ਲਈ ਭਾਰਤ ਦੀ ਜਾਸੂਸੀ ਦੇ ਇਲਜ਼ਾਮਾਂ 'ਚ ਹੋਈ ਹੈ ਗ੍ਰਿਫਤਾਰੀ। ਫਰੀਦਕੋਟ 'ਚ ਅਗਨੀਵੀਰ ਆਕਾਸ਼ਦੀਪ ਦੀਆਂ ਅਸਥੀਆਂ ਅਜੇ ਨਹੀਂ ਹੋਈਆਂ ਜਲ ਪ੍ਰਵਾਹ, ਆਕਾਸ਼ਦੀਪ ਨੂੰ ਸ਼ਹੀਦ ਦਾ ਦਰਜਾ ਦੇਣ ਦੀ ਮੰਗ ਤੇ ਅੜਿਆ ਪਰਿਵਾਰ, ਕਿਹਾ ਆਕਾਸ਼ਦੀਪ ਦੀ ਸ਼ਹਾਦਤ ਦੀ ਕੀਤੀ ਜਾ ਰਹੀ ਤੌਹੀਨ। ਹਿਸਾਰ ਤੋਂ ਚੰਡੀਗੜ੍ਹ ਦੇ ਲਈ ਅੱਜ ਤੋਂ ਸ਼ੁਰੂ ਹੋਵੇਗੀ ਫਲਾਈਟ, ਮੁੱਖ ਮੰਤਰੀ ਨਾਇਬ ਸਿੰਘ ਸੈਣੀ ਕਰਨਗੇ ਉਦਘਾਟਨ। ਸ਼ਾਮ ਪੰਜ ਵਜੇ ਉਡਾਨ ਭਰ ਕੇ ਪੰਜ ਵੱਜ ਕੇ ਪਚਵੰਜਾ ਮਿੰਟ ਤੇ ਪਹੁੰਚੇਗੀ ਚੰਡੀਗੜ੍ਹ। ਮੋਹਾਲੀ ਦੇ ਮੋਹਾਲੀ ਦਾ ਨੌਜਵਾਨ ਜੋਸ਼ਾਨ ਸਿੰਘ ਲਾਪਤਾ, ਆਖਰੀ ਵਾਰ ਸੀ ਪੀ ਸੜਸਠ ਮਾਲ ਨੇੜੇ ਦਿਖਿਆ ਸੀ ਨੌਜਵਾਨ। ਸੈਕਟਰ ਛੱਬੀ ਦੇ ਸੇਂਟ ਜੋਨ ਸਕੂਲ ਦਾ ਵਿਦਿਆਰਥੀ ਹੈ ਜੋਸ਼ਾਨ ਸਿੰਘ। ਸੀਐਮ ਭਗਵੰਤ ਮਾਨ ਦੇ ਗੋਲਕ ਵਾਲੇ ਬਿਆਨ ਤੇ ਐਸਜੀਪੀਸੀ ਨੂੰ ਸਖਤ ਇਤਰਾਜ਼। ਦੱਸ ਕੇ ਐਸਜੀਪੀਸੀ ਦੇ ਬਾਰੇ ਸੀਐਮ ਭਗਵੰਤ ਮਾਨ ਦੀ ਟਿੱਪਣੀ ਇਤਰਾਜ਼ਯੋਗ ਹੈ। ਹਰਜਿੰਦਰ ਸਿੰਘ ਧਾਮੀ ਨੇ ਇਸ ਗੱਲ ਦਾ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਸੀਐਮ ਦਾ ਬਿਆਨ ਸਿੱਖ ਭਾਵਨਾਵਾਂ ਨੂੰ ਸੱਟ ਪਹੁੰਚਾਉਣ ਵਾਲਾ ਹੈ। ਮੁੱਖ ਮੰਤਰੀ ਅੰਦਰੋਂ ਹੰਕਾਰ ਝਲਕਦਾ ਹੈ। ਸੀਐਮ ਧਾਰਮਿਕ ਸਥਾਨਾਂ ਨੂੰ ਨਿਸ਼ਾਨਾ ਨਾ ਬਣਾਉਣ, ਧਾਮੀ ਨੇ ਅਪੀਲ ਕੀਤੀ ਹੈ। ਅਕਾਲੀ ਲਹਿਰ ਨੇ ਸਦਾ ਪੰਜਾਬ ਦੀ ਭਲਾਈ ਦੇ ਲਈ ਲੜੀਆਂ ਹੈ ਨੇ ਲੜਾਈਆਂ ਤੇ ਸੀਐਮ ਨੇ ਐਸਜੀਪੀਸੀ ਨੂੰ ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਦੱਸਿਆ ਸੀ, ਜਿਸ ਤੇ ਹੁਣ ਪਲਟਵਾਰ ਕੀਤਾ ਗਿਆ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਤੇ ਕਿਹਾ ਗਿਆ ਕਿ ਇਹੋ ਜਿਹੀ ਬਿਆਨਬਾਜ਼ੀ ਸੀਐਮ ਭਗਵੰਤ ਮਾਨ ਨਾ ਕਰਨ।
ਮਤਲਬ ਹੁਣ ਉਧਰਲੇ ਪਾਸੇ ਤੁਸੀਂ ਵਿਹਲੇ ਕੀਤੇ ਨੇ, ਧਰਮ ਵਾਲੇ ਪਾਸੇ ਆਏ ਫਿਰਦੇ ਨੇ ਵੀ ਇਹ ਨਾ ਇਹ ਲੁੱਟ ਲਈ, ਇਹ ਨਾ ਕਿਤੇ ਜਾਣ ਸਾਡੇ ਹੱਥੋਂ, ਰੋਂਦੇ ਹੀ ਫਿਰਦੇ ਨੇ, ਸਾਥੋਂ ਦਿੱਲੀ ਗੁਰਦੁਆਰਾ ਕਮੇਟੀ ਖੋਲੀ, ਸਾਥੋਂ ਹਰਿਆਣਾ ਖੋਲੀ। ਬਈ ਪ੍ਰਬੰਧਕ ਕਮੇਟੀ ਹੈ, ਪ੍ਰਬੰਧ ਕਰਨ ਚ ਤੁਹਾਨੂੰ ਖੋਲੀ ਖੋਲੀ ਨਹੀਂ ਕੀਤਾ ਹੋਣਾ ਵਧੀਆ ਪ੍ਰਬੰਧ ਤੁਸੀਂ। ਗੁਰਦੁਆਰਾ ਪ੍ਰਬੰਧਕ ਕਮੇਟੀ ਹੈ।
ਮੈਂ ਤਾਂ ਪਾਰਲੀਮੈਂਟ 'ਚ ਬੋਲਤਾ ਸੀ, ਮੈਂ ਕਿਹਾ ਐਸਜੀਪੀਸੀ ਦਾ ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ। ਜਦੋਂ ਦੇ ਆ ਆਏ ਨੇ ਨਾ ਬਾਦਲ ਕੇ, ਮੈਂ ਕਿਹਾ ਸ਼੍ਰੋਮਣੀ ਕਮੇਟੀ ਦਾ ਮਤਲਬ, ਐਸਜੀਪੀਸੀ ਦਾ ਮਤਲਬ ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਹੋ ਗਿਆ। ਕੱਲੇ ਗੋਲਕਾਂ ਤੇ ਨਿਗਾਹ ਬਸ। ਆਪਾਂ ਤਾਂ ਹਜੇ ਵੀ ਨਿਸ਼ਾਨ ਸਾਹਿਬ ਬਾਹਰੋਂ ਦੇਖ ਕੇ ਮੱਥਾ ਟੇਕ ਦਿੰਨੇ ਆ, ਇਹ ਤਾਂ ਬਾਹਰੋਂ ਵੀ ਨਹੀਂ ਟੇਕਦੇ।
ਜਾਸੂਸੀ ਦੇ ਇਲਜ਼ਾਮਾਂ 'ਚ ਗ੍ਰਿਫਤਾਰ ਮੁਲਜ਼ਮਾਂ ਦੀ ਅੱਜ ਕੋਰਟ 'ਚ ਪੇਸ਼ੀ ਹੋਏਗੀ। jyoti malhotra ਦੀ ਹਿਸਾਰ ਕੋਰਟ 'ਚ ਪੇਸ਼ੀ ਹੋਏਗੀ। ਦੱਸ ਕਿ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਹੀ jyoti malhotra ਨੂੰ ਕੋਰਟ 'ਚ ਪੇਸ਼ ਕੀਤਾ ਜਾਏਗਾ। ਕਾਬਿਲ ਗੌਰ ਹੈ ਕਿ ਪਿਛਲੀ ਸੁਣਵਾਈ ਦੇ ਦੌਰਾਨ jyoti malhotra ਨੂੰ ਚੌਦਾਂ ਦਿਨਾਂ ਦੀ ਜੁਡੀਸ਼ੀਅਲ ਰਿਮਾਂਡ 'ਚ ਭੇਜ ਦਿੱਤਾ ਗਿਆ ਸੀ ਤੇ Youtuber ਜਸਬੀਰ ਉਰਫ ਜਾਨ ਮਾਹਲ ਦੀ ਵੀ ਅੱਜ ਕੋਰਟ 'ਚ ਪੇਸ਼ੀ ਹੈ, ਕਿਉਂਕਿ ਬੀਤੇ ਹੀ ਦਿਨ ਕਿਸੇ ਕੇ ਨਾਲ ਪੇਸ਼ੀ ਹੋਈ ਸੀ। ਦੋ ਦਿਨਾਂ ਪੁਲਿਸ ਰਿਮਾਂਡ ਹਾਸਲ ਕਰਨ 'ਚ ਪੁਲਿਸ ਕਾਮਯਾਬ ਹੋਈ ਸੀ। ਹਾਲਾਂਕਿ ਪੁਲਿਸ ਨੇ ਸੱਤ ਦਿਨਾਂ ਦੇ ਰਿਮਾਂਡ ਦੀ ਗੁਜ਼ਾਰਿਸ਼ ਕੀਤੀ ਸੀ। ਜਾਨ ਮਾਹਲ ਨੂੰ ਮੋਹਾਲੀ ਕੋਰਟ 'ਚ ਪੇਸ਼ ਕੀਤਾ ਜਾਏਗਾ। ਦੂਸਰੇ ਪਾਸੇ jyoti malhotra ਨੂੰ ਹਿਸਾਰ ਕੋਰਟ 'ਚ ਪੇਸ਼ ਕੀਤਾ ਜਾਏਗਾ। ਤਰਨਤਾਰਨ ਤੋਂ ਗ੍ਰਿਫਤਾਰ ਗਗਨਦੀਪ ਸਿੰਘ ਦੀ ਵੀ ਅੱਜ ਮੁੜ ਤੋਂ ਪੇਸ਼ੀ ਹੈ ਤੇ ਕਿਸ ਤਰੀਕੇ ਨਾਲ ਪਾਕਿਸਤਾਨੀ ਅਧਿਕਾਰੀਆਂ ਦੇ ਸੰਪਰਕ 'ਚ ਨੇ ਇਹ ਯੂਟਿਊਬਰਸ, ਇਲਜ਼ਾਮ ਇਹਨਾਂ ਤੇ ਲੱਗੇ ਨੇ ਤੇ ਲਗਾਤਾਰ ਪੁਲਿਸ ਆਪਣੇ ਪੱਧਰ ਤੇ ਪੁੱਛ ਪੜਤਾਲ ਕਰ ਰਹੀ ਹੈ ਤੇ ਹੁਣ ਅੱਜ ਜਾਸੂਸੀ ਦੇ ਇਲਜ਼ਾਮਾਂ 'ਚ ਗ੍ਰਿਫਤਾਰ ਮੁਲਜ਼ਮਾਂ ਦੀ ਪੇਸ਼ੀ ਹੋਏਗੀ, ਕਿਉਂਕਿ ਜੇ ਅਸੀਂ ਪਾਰਟਿਕੂਲਰਲੀ jyoti malhotra ਦਾ ਜ਼ਿਕਰ ਕਰੀਏ ਤੇ ਟਰੈਵਲ ਵਿਦ ਜੋ ਚੈਨਲ ਇਸ ਦੇ ਵੱਲੋਂ ਚਲਾਇਆ ਜਾਂਦਾ ਸੀ ਤੇ ਪਾਕਿਸਤਾਨ ਕਈ ਵਾਰ ਇਹ ਜਾ ਚੁੱਕੀ ਹੈ। ਪਾਕਿਸਤਾਨ ਦੇ ਅਧਿਕਾਰੀਆਂ ਦੇ ਨਾਲ ਇਸ ਦੇ ਸੰਪਰਕ ਸਾਹਮਣੇ ਆਏ ਨੇ। ਹਾਲਾਂਕਿ ਜਿੰਨੇ ਵੀ ਇਲੈਕਟ੍ਰੋਨਿਕ ਗੈਜਟਸ ਇਸ ਦੇ ਕੋਲੋਂ ਬਰਾਮਦ ਕੀਤੇ ਗਏ ਨੇ, ਉਸ ਦੀ ਫੋਰੈਂਸਿਕ ਜਾਂਚ ਲਗਾਤਾਰ ਜਾਰੀ ਹੈ ਤੇ ਪੁੱਛ ਪੜਤਾਲ 'ਚ jyoti malhotra ਨੇ ਜਸਬੀਰ ਦਾ ਵੀ ਨਾਮ ਲਿਆ ਸੀ ਤੇ ਦੂਸਰੇ ਪਾਸੇ ਜਸਬੀਰ ਮਾਹਲ ਦੀ ਗ੍ਰਿਫਤਾਰੀ ਹੋਈ ਸੀ ਤੇ ਗ੍ਰਿਫਤਾਰੀ 'ਚ Nasir Dhillon ਦਾ ਜ਼ਿਕਰ ਕੀਤਾ ਗਿਆ ਸੀ, ਕਿਸ ਤਰੀਕੇ ਨਾਲ ਕਿ Nasir Dhillon ਆਈਐਸਆਈ ਦਾ ਏਜੰਟ ਹੈ, ਵੱਡੇ ਪੱਧਰ ਤੇ ਪੰਜਾਬ 'ਚ ਇਹ ਜਾਸੂਸੀ ਨੈਟਵਰਕ ਇਸ ਦੇ ਵੱਲੋਂ ਚਲਾਇਆ ਜਾ ਰਿਹਾ ਹੈ ਤੇ ਜਸਬੀਰ ਦੇ ਫੋਨ ਤੋਂ ਵੀ ਡੇਢ ਸੌ ਤੋਂ ਜ਼ਿਆਦਾ ਪਾਕਿਸਤਾਨੀ ਨੰਬਰਸ ਬਰਾਮਦ ਕੀਤੇ ਗਏ ਸੀ ਤੇ ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ ਪੁੱਛ ਪੜਤਾਲ ਲਗਾਤਾਰ ਜਾਰੀ ਹੈ। ਜਸਬੀਰ ਦੀ ਗਰਲਫ੍ਰੈਂਡ, ਜੋ ਕਿ ਜਲੰਧਰ ਦੀ ਵਸਨੀਕ ਹੈ, ਉਸ ਤੋਂ ਵੀ ਪੁੱਛ ਪੜਤਾਲ ਕੀਤੀ ਜਾਏਗੀ ਤੇ ਤਿੰਨ ਵੱਖ-ਵੱਖ ਅੱਜ ਪੇਸ਼ੀਆਂ ਹੋਣੀਆਂ ਨੇ, ਕਿਉਂਕਿ ਗ੍ਰਿਫਤਾਰੀਆਂ ਵੱਡੇ ਪੱਧਰ ਤੇ ਹੋਈਆਂ ਨੇ ਜਾਸੂਸੀ ਨੈਟਵਰਕ ਨੂੰ ਲੈ ਕੇ। ਸਭ ਤੋਂ ਪਹਿਲਾਂ ਗ੍ਰਿਫਤਾਰੀ ਹਿਸਾਰ ਤੋਂ jyoti malhotra ਦੀ ਹੋਈ ਸੀ। ਟਰੈਵਲ ਵਿਦ ਜੋ ਚੈਨਲ ਇਹ ਚਲਾਉਂਦੀ ਹੈ, ਵੱਡੇ ਪੱਧਰ ਤੇ ਇਸ ਦੇ ਫਾਲੋਅਰਸ ਨੇ, ਸਬਸਕ੍ਰਾਈਬਰਸ ਨੇ YouTube ਤੇ। ਤੇ ਜਸਬੀਰ ਸਿੰਘ ਮਾਹਲ, ਜੋ ਕਿ ਰੋਪੜ ਦਾ ਰਹਿਣ ਵਾਲਾ ਹੈ, ਉਸ ਦੀ ਗ੍ਰਿਫਤਾਰੀ ਹਾਲ ਫਿਲਹਾਲ ਹੋਈ ਸੀ। ਪਹਿਲਾਂ ਤਿੰਨ ਦਿਨ ਦਾ ਪੁਲਿਸ ਰਿਮਾਂਡ ਹਾਸਲ ਹੋਇਆ ਸੀ, ਉਸ ਤੋਂ ਬਾਅਦ ਦੋ ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਹੋਇਆ ਸੀ ਤੇ ਅੱਜ ਰਿਮਾਂਡ ਖਤਮ ਹੋਣ ਤੇ ਮੁੜ ਤੋਂ ਮੋਹਾਲੀ ਕੋਰਟ 'ਚ ਪੇਸ਼ ਕੀਤਾ ਜਾਏਗਾ, ਕਿਉਂਕਿ ਮੋਹਾਲੀ ਦੀ ਸਟੇਟ ਸਪੈਸ਼ਲ ਸੈੱਲ ਆਪਰੇਸ਼ਨ ਨੇ ਇਸ ਨੂੰ ਗ੍ਰਿਫਤਾਰ ਕੀਤਾ ਸੀ। ਤੇ ਤਰਨ ਤਾਰਨ ਤੋਂ ਗ੍ਰਿਫਤਾਰ ਗਗਨਦੀਪ ਸਿੰਘ ਦੀ ਵੀ ਅੱਜ ਪੇਸ਼ੀ ਹੋਏਗੀ, ਕਿਉਂਕਿ ਕਿਸ ਤਰੀਕੇ ਨਾਲ ਆਪਰੇਸ਼ਨ ਸਿੰਦੂਰ ਦੇ ਦੌਰਾਨ ਹੀ ਸੈਂਸਿਟਿਵ ਇਨਫੋਰਮੇਸ਼ਨ ਗਗਨਦੀਪ ਦੇ ਵੱਲੋਂ ਹੀ ਪਾਕਿਸਤਾਨ ਦੇ ਅਧਿਕਾਰੀਆਂ ਨੂੰ ਪਹੁੰਚਾਈ ਜਾਂਦੀ ਸੀ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਰਹੇ ਸੁਖਦੇਵ ਸਿੰਘ ਢੀਂਡਸਾ ਨਮਿਤ ਸੰਗਰੂਰ 'ਚ ਅੰਤਿਮ ਅਰਦਾਸ ਹੋਈ। ਇਸ ਦੌਰਾਨ ਹਰ ਪਾਰਟੀ ਦੇ ਸੀਨੀਅਰ ਆਗੂ ਢੀਂਡਸਾ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਤੇ ਇਸ ਦੌਰਾਨ ਕੁਝ ਆਗੂਆਂ ਨੇ ਅਕਾਲੀ ਦਲ ਨੂੰ ਇਕਜੁੱਟ ਹੋਣ ਦੀ ਅਪੀਲ ਵੀ ਕੀਤੀ।
ਗੁਰਦੁਆਰਾ ਖਾਲਸਾ ਜੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਆਗੂ ਰਹੇ ਸੁਖਦੇਵ ਸਿੰਘ ਢੀਂਡਸਾ ਨਿਮਿਤ ਅੰਤਿਮ ਅਰਦਾਸ ਹੋਈ। ਸੰਗਰੂਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਰਧਾਂਜਲੀ ਸਮਾਗਮ ਰੱਖਿਆ ਗਿਆ ਤੇ ਇਸ ਦੌਰਾਨ ਕਈ ਅਹਿਮ ਸਿਆਸੀ ਤੇ ਧਾਰਮਿਕ ਸ਼ਖਸੀਅਤਾਂ ਪਹੁੰਚੀਆਂ ਤੇ ਸੁਖਦੇਵ ਸਿੰਘ ਢੀਂਡਸਾ ਨੂੰ ਸ਼ਰਧਾਂਜਲੀ ਦਿੱਤੀ ਗਈ। ਸਿਆਸਤਦਾਨਾਂ ਨੇ ਜਿੱਥੇ ਸੁਖਦੇਵ ਢੀਂਡਸਾ ਵੱਲੋਂ ਪੰਜਾਬ ਦੀ ਸਿਆਸਤ ਦੇ ਵਿੱਚ ਪਾਏ ਗਏ ਯੋਗਦਾਨ ਨੂੰ ਯਾਦ ਕੀਤਾ, ਉੱਥੇ ਇਸ ਦੌਰਾਨ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਅਕਾਲੀ ਦਲ ਨੂੰ ਇਕਜੁੱਟਤਾ ਦੀ ਵੀ ਅਪੀਲ ਕੀਤੀ। ਉਹਨਾਂ ਕਿਹਾ ਕਿ ਹਉਮੈ ਛੱਡ ਕੇ ਅਕਾਲੀ ਦਲ ਇਕੱਠਾ ਹੋਵੇ। ਉੱਥੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਢੀਂਡਸਾ ਸਾਹਿਬ ਪੰਥ ਅਤੇ ਪਾਰਟੀ ਨੂੰ ਇਕੱਠਾ ਵੇਖਣਾ ਚਾਹੁੰਦੇ ਸੀ।
ਇਕਜੁੱਟ ਪੰਥਕ ਪਾਰਟੀ ਕੱਲੇ ਪੰਜਾਬ ਤੇ ਕੌਮ ਦੀ ਲੋੜ ਨਹੀਂ, ਕੱਲੇ ਪੰਥ ਦੀ ਲੋੜ ਨਹੀਂ, ਅੱਜ ਉਹਦੀ ਜ਼ਰੂਰਤ ਦੇਸ਼ ਨੂੰ ਵੀ ਹੈ ਸਾਹਿਬ। ਤੇ ਮੇਰੀ ਬੇਨਤੀ ਹੱਥ ਜੋੜ ਕੇ, ਸਾਰੇ ਆਪਣਾ ਹੋਮਾ, ਸਾਰੇ ਆਪਣੇ ਵਿਖਰੇਵੇਂ, ਸਾਰੇ ਆਪਣੇ ਮਤਭੇਦ ਇੱਕ ਪਾਸੇ ਛੱਡ ਕੇ ਇਕਜੁੱਟ ਹੋ ਕੇ ਇਸ ਵਿਰਾਸਤ ਨੂੰ ਸਾਂਭ ਲਓ।
ਤੇ ਮੈਨੂੰ ਕਹਿਣ ਲੱਗੇ, ਕਹਿੰਦੇ ਸੁਖਬੀਰ ਦੇਖੋ ਪੁਰਾਣੀ ਲੀਡਰਸ਼ਿਪ ਦੀ ਸੋਚ ਕੀ ਹੈ। ਮੈਨੂੰ ਕਹਿਣ ਲੱਗੇ ਆਪਣੇ ਪੰਥ ਨੂੰ ਇਕੱਠਾ ਕਰ ਲਓ, ਪਾਰਟੀਆਂ ਨੂੰ ਇਕੱਠਾ ਕਰ ਲਓ, ਇਕੱਠੇ ਤੇ ਹੀ ਆਪਾਂ ਪੰਜਾਬ ਵਿੱਚ ਚੰਗੀ ਤਰ੍ਹਾਂ ਸੇਵਾ ਕਰ ਸਕਦੇ ਹਾਂ। ਆਹ ਸੋਚ ਹੈ, ਦਰਦ ਹੈ ਕੌਮ ਖਾਤਰ, ਪੰਜਾਬ ਖਾਤਰ, ਪਾਰਟੀ ਖਾਤਰ ਪੁਰਾਣੀ ਲੀਡਰਸ਼ਿਪ ਦਾ, ਜਿਹੜਾ ਆਪਾਂ ਨੂੰ ਉਸ ਦੇ ਉਹਦੇ ਬਾਰੇ ਸੋਚਣਾ ਚਾਹੀਦਾ ਤੇ ਸਿੱਖਣਾ ਚਾਹੀਦਾ।
ਸੁਖਦੇਵ ਢੀਂਡਸਾ ਦੇ ਸਪੁੱਤਰ ਅਤੇ ਸਾਬਕਾ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਨੇ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਲੋਕਾਂ ਦਾ ਧੰਨਵਾਦ ਕੀਤਾ। ਇਸ ਦੌਰਾਨ ਉਹ ਆਪਣੇ ਪਿਤਾ ਨੂੰ ਯਾਦ ਕਰਦੇ ਹੋਏ ਭਾਵੁਕ ਹੁੰਦੇ ਹੋਏ ਨਜ਼ਰ ਆਏ।
ਸਾਨੂੰ ਜਿੰਨਾ ਪਿਆਰ ਸਾਡੇ ਪਿਓ ਤੋਂ ਮਿਲਿਆ ਹੈ, ਮੈਂ ਤਾਂ ਇਹੀ ਅਰਦਾਸ ਕਰਦਾ ਕਿ ਪਰਮਾਤਮਾ ਹਰ ਕਿਸੇ ਨੂੰ, ਹਰ ਬੱਚੇ ਨੂੰ ਆਪਦੇ ਮਾਂ ਪਿਓ ਤੋਂ ਇੰਨਾ ਪਿਆਰ ਮਿਲੇ। ਇਕੱਲੇ ਮੈਨੂੰ ਨਹੀਂ ਜਾਂ ਮੇਰੀਆਂ ਭੈਣਾਂ ਨੂੰ ਨਹੀਂ, ਮੈਂ ਸਮਝਦਾ ਹਰ ਵਰਕਰ, ਹਰ ਸਾਥੀ ਜਿਹੜਾ ਉਹਨਾਂ ਦੇ ਨੇੜੇ ਸੀ, ਉਹਨਾਂ ਨੂੰ ਥਾਰ ਪਿਆਰ ਕਰਦੇ ਸੀ।
ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ।
ਜ਼ਿਕਰਯੋਗ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਆਗੂਆਂ ਦੇ ਮੋਹਰਲੀ ਕਤਾਰ ਦੇ ਆਗੂ ਤੇ ਮਰਹੂਮ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਸਭ ਤੋਂ ਕਰੀਬੀ ਸੁਖਦੇਵ ਸਿੰਘ ਢੀਂਡਸਾ ਦਾ ਅਠਾਈ ਮਈ ਨੂੰ ਦੇਹਾਂਤ ਹੋ ਗਿਆ ਸੀ, ਜਿਨ੍ਹਾਂ ਦੀ ਅੰਤਿਮ ਅਰਦਾਸ ਦੇ ਵਿੱਚ ਵੱਖ-ਵੱਖ ਆਗੂਆਂ ਨੇ ਇਕਜੁੱਟਤਾ ਦਾ ਸੁਨੇਹਾ ਦਿੱਤਾ ਹੈ। ਸੰਗਰੂਰ ਤੋਂ ਮਨਪ੍ਰੀਤ ਚਹਿਲ, news eighteen Punjab.
ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ।
ਹੈ ਜੀ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦਾ, ਜਿਸ ਨੂੰ ਲੈ ਕੇ ਚੋਣ ਅਖਾੜਾ ਭਖਿਆ ਹੋਇਆ ਹੈ। ਬੀਜੇਪੀ ਵਰਕਰਸ ਕਾਂਗਰਸ ਸ਼ਾਮਲ ਹੋਏ ਨੇ, ਕਾਂਗਰਸ ਵਰਕਰ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ। ਦੂਸਰੇ ਪਾਸੇ ਬੀਜੇਪੀ ਦਾ ਆਮ ਆਦਮੀ ਪਾਰਟੀ ਕਾਂਗਰਸ ਤੇ ਵੀ ਨਿਸ਼ਾਨਾ ਉਹਨਾਂ ਨੇ ਸਾਧਿਆ ਹੈ। ਸ਼੍ਰੋਮਣੀ ਅਕਾਲੀ ਦਲ ਉਮੀਦਵਾਰ ਦਾ ਇੱਕ ਵੱਖਰਾ ਹੀ ਅੰਦਾਜ਼ ਦੇਖਣ ਨੂੰ ਮਿਲਿਆ, ਕਿਉਂਕਿ ਟਾਈਮ ਬੇਹੱਦ ਹੀ ਘੱਟ ਰਹਿ ਗਿਆ ਹੈ। ਉੱਨੀ ਤਰੀਕ ਨੂੰ ਵੋਟਾਂ ਪੈਣੀਆਂ ਨੇ, ਤੇਈ ਤਰੀਕ ਨੂੰ ਨਤੀਜੇ ਐਲਾਨੇ ਜਾਣੇ ਨੇ, ਜਿਸ ਨੂੰ ਲੈ ਕੇ ਦਲ ਬਦਲੀਆਂ ਦਾ ਦੌਰ ਵੀ ਲਗਾਤਾਰ ਜਾਰੀ ਹੈ ਤੇ ਬੀਜੇਪੀ ਵਰਕਰ ਕਾਂਗਰਸ ਸ਼ਾਮਲ ਹੋਏ ਨੇ। ਦੂਸਰੇ ਪਾਸੇ ਕਾਂਗਰਸ ਵਰਕਰ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ। ਬੀਜੇਪੀ ਨੇ ਆਮ ਆਦਮੀ ਪਾਰਟੀ ਤੇ ਕਾਂਗਰਸ ਤੇ ਨਿਸ਼ਾਨਾ ਵੀ ਸਾਧਿਆ ਹੈ। ਸ਼੍ਰੋਮਣੀ ਅਕਾਲੀ ਦਲ ਉਮੀਦਵਾਰ ਦਾ ਵੱਖਰਾ ਅੰਦਾਜ਼ ਦੇਖਣ ਨੂੰ ਨਜ਼ਰ ਆਇਆ, ਕਿਉਂਕਿ ਬੀਤੇ ਦਿਨ ਐਤਵਾਰ ਸੀ, ਸੀਐਮ ਭਗਵੰਤ ਮਾਨ ਵੀ ਖੁਦ ਲੁਧਿਆਣਾ ਉੱਥੇ ਪਹੁੰਚੇ ਤੇ ਚੋਣ ਪ੍ਰਚਾਰ ਉਹਨਾਂ ਦੇ ਵੱਲੋਂ ਵੀ ਕੀਤਾ ਗਿਆ ਸੀ ਤੇ ਵੱਖਰਾ ਅੰਦਾਜ਼ ਵੇਖਣ 'ਚ ਨਜ਼ਰ ਆਇਆ ਹੈ। ਲੁਧਿਆਣਾ ਪੱਛਮੀ ਦਾ ਚੋਣ ਪਿੜ ਜੋ ਹੈ ਪੂਰੀ ਤਰੀਕੇ ਨਾਲ ਭਖਿਆ ਹੋਇਆ। ਲੁਧਿਆਣਾ ਸੀਐਮ ਭਗਵੰਤ ਮਾਨ ਨੇ ਆਪਣੀ ਪੂਰੀ ਤਾਕਤ ਝੋਂਕ ਦਿੱਤੀ ਹੈ। ਸੀਐਮ ਭਗਵੰਤ ਮਾਨ ਨੇ ਇਸ ਦੌਰਾਨ ਕਿਹਾ ਕਿ ਲੁਧਿਆਣਾ 'ਚ ਪਿਆਰ ਤੇ ਹੰਕਾਰ ਦੀ ਲੜਾਈ ਹੈ। ਅਸੀਂ ਪਿਆਰ ਨਾਲ ਵੋਟ ਮੰਗ ਰਹੇ ਹਾਂ, ਉਹ ਹੰਕਾਰ ਨਾਲ ਵੋਟ ਮੰਗ ਰਹੇ ਨੇ। ਸੱਤਾ ਧਿਰ ਦਾ ਵਿਧਾਇਕ ਕਰਵਾ ਸਕਦਾ ਹੈ ਹਲਕੇ ਦਾ ਵਿਕਾਸ। ਉਹਨਾਂ ਨੇ ਕਿਹਾ ਕਿ ਵਿਰੋਧੀ ਧਿਰ ਦਾ ਵਿਧਾਇਕ ਹੀ ਜੋ ਹੈ ਵਿਕਾਸ ਕਰਵਾ ਸਕਦਾ ਹੈ। ਸੀਐਮ ਮਾਨ ਨੇ ਭਾਰਤ ਭੂਸ਼ਣ ਆਸ਼ੂ ਨੂੰ ਲੈ ਕੇ ਵੀ ਇਸ ਦੌਰਾਨ ਤੰਜ ਕੱਸਿਆ।
ਗੁੱਸਾ ਕੀ ਕਰ ਲੈਣਗੇ ਐਮਐਲਏ ਬਣ ਕੇ, ਕੀ ਕਰ ਲੈਣਗੇ? ਸਰਕਾਰ ਤਾਂ ਸਾਡੀ ਹੈ। ਗਾਲਾਂ ਹੀ ਕੱਢਣਗੇ ਡੇਢ ਸਾਲ, ਮੈਨੂੰ ਗਾਲਾਂ ਕੱਢ ਲੈਣਗੇ, ਫਿਰ ਕੀ ਹੋਊਗਾ? ਤੁਸੀਂ ਕਹੋਗੇ ਛੱਡੋ ਯਾਰ, ਗਾਲਾਂ ਕੱਢਣ ਵਾਸਤੇ ਬਣਾਇਆ ਸੀ ਇਹਨੂੰ, ਕੰਮ ਤਾਂ ਕੋਈ ਹੋ ਨਹੀਂ ਸਕਦਾ ਉਹਦਾ। ਨਾ ਹੀ ਉਦੋਂ ਜਦੋਂ ਮੰਤਰੀ ਸੀ ਉਦੋਂ ਕੀ ਕਰਤਾ, ਉਦੋਂ ਵੀ ਗਾਲਾਂ ਹੀ ਕੱਢੀਆਂ ਉਹਨੇ। ਮੈਨੂੰ ਪੱਤਰਕਾਰ ਕਹਿੰਦੇ ਜੀ ਕਿਹੜੇ ਮੁੱਦੇ ਤੇ ਲੜ ਰਹੇ ਹੋ? ਮੈਂ ਕਿਹਾ ਸਿੱਧਾ ਜਿਹਾ ਮੁੱਦਾ ਜੀ, ਇੱਕ ਪਾਸੇ ਪਿਆਰ ਹੈ, ਦੂਜੇ ਪਾਸੇ ਹੰਕਾਰ ਹੈ। ਅਸੀਂ ਪਿਆਰ ਨਾਲ ਵੋਟਾਂ ਮੰਗਦੇ ਹਾਂ, ਹੰਕਾਰ ਨਾਲ ਮੰਗਦੇ ਆ। ਐਂ ਫੋਟੋ ਖਿਚਾਉ ਔਰ ਲਿਖਿਆ ਵੀ ਕੀ, ਅੰਗਰੇਜ਼ੀ 'ਚ ਲਿਖਿਆ, ਆਪਾਂ ਤਾਂ ਸਮਝ ਹੀ ਨਹੀਂ ਆਉਂਦਾ ਉਹ। ਆਸ਼ੂ is must, ਮਤਲਬ ਆਸ਼ੂ ਜ਼ਰੂਰੀ ਹੈ। ਐਡਾ ਕਿਹੜਾ ਨੈਲਸਨ ਮੰਡੇਲਾ ਉਹ ਯਾਰ ਵੀ ਜ਼ਰੂਰੀ ਹੈ ਉਹ, ਉਹ ਤਾਂ ਸਾਡੀ ਮਜਬੂਰੀ ਹੈ। ਪਹਿਲਾਂ ਚੰਗੇ ਬੰਦੇ ਚੁਣੋ, ਆਪਦੇ ਵਰਗੇ ਚੁਣੋ, ਜਿਹੜੇ ਤੁਹਾਡੇ ਘਰਾਂ 'ਚ ਤੁਹਾਡੇ ਸਮੱਸਿਆਵਾਂ ਨੂੰ ਜਾਣਦੇ ਹੋਣ, ਉਹਨਾਂ ਨੂੰ ਚੁਣੋ। ਇਹੋ ਜਿਹਿਆਂ ਤੋਂ ਲੈਣਾ ਕੀ ਆਪਾਂ ਨੇ? ਉਹ ਤਾਂ ਆਪਦੀ ਪਾਰਟੀ ਨਾਲ ਲੜੀ ਜਾਂਦਾ, ਆਵੇ ਨਾ ਆਵੇ, ਆਵੇ ਨਾ ਆਵੇ, ਆਵੇ ਨਾ ਆਵੇ, ਮੈਂ ਇਕੱਲਾ ਹੀ ਹਾਂ। ਚਲ ਉਹ ਨਹੀਂ ਆਉਂਦਾ, ਇਹ ਨਹੀਂ ਆਉਂਦਾ, ਉਹ ਨਹੀਂ ਆਉਂਦੇ, ਜੇ ਆ ਨਾ ਆਏ ਫੇਰ ਕੀ ਕਰੇਗਾ? ਜਿਹੜੇ ਆ ਮੂਹਰੇ ਬੈਠੇ।
ਉੱਥੇ ਲੁਧਿਆਣਾ ਜ਼ਿਮਨੀ ਚੋਣਾਂ ਦੇ ਵਿਚਾਲੇ ਦਲ ਬਦਲ ਦਾ ਜ਼ੋਰ ਲਗਾਤਾਰ ਜਾਰੀ ਹੈ। ਬੀਜੇਪੀ ਦੇ ਕਈ ਵਰਕਰਸ ਕਾਂਗਰਸ ਸ਼ਾਮਿਲ ਹੋਏ ਨੇ। ਉੱਥੇ ਹੀ ਕਾਂਗਰਸ ਸਾਂਸਦ ਡਾਕਟਰ ਧਰਮਵੀਰ ਗਾਂਧੀ, ਭਾਰਤ ਭੂਸ਼ਣ ਆਸ਼ੂ ਤੇ ਰਾਣਾ ਗੁਰਜੀਤ ਨੇ ਇਹਨਾਂ ਦਾ ਪਾਰਟੀ 'ਚ welcome ਕੀਤਾ ਹੈ। ਡਾਕਟਰ ਗਾਂਧੀ ਨੇ ਆਮ ਆਦਮੀ ਪਾਰਟੀ ਤੇ ਇਸ ਦੌਰਾਨ ਨਿਸ਼ਾਨਾ ਵੀ ਸਾਧਿਆ ਤੇ ਕਿਹਾ ਕਿ ਪੰਜਾਬੀ ਪਛਾਣ ਨੂੰ ਨੁਕਸਾਨ ਆਮ ਆਦਮੀ ਪਾਰਟੀ ਦੇ ਵੱਲੋਂ ਪਹੁੰਚਾਇਆ ਜਾ ਰਿਹਾ ਹੈ।
ਸੋ ਪੰਜਾਬ ਵਾਸਤੇ ਇਹ ਜਿਹੜੀ ਹਾਲਤ ਹੈਗੀ ਹੈ, ਇਹ ਚੁਣੌਤੀ ਭਰਪੂਰ ਹੈਗੀ ਹੈ। ਮੈਂ ਨਹੀਂ ਕਹਿੰਦਾ ਕਿ ਇੱਕ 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 ਸੀਟ ਜਿੱਤਣ ਨਾਲ ਕੋਈ ਸਰਕਾਰ ਬਦਲ ਜਾਊਗੀ, ਪਰ ਇੱਕ ਸੀਟ ਜਿੱਤਣ ਨਾਲ ਇੰਨਾ ਜ਼ਰੂਰ ਹੋਊਗਾ ਕਿ ਪੰਜਾਬ ਦੇ ਲੋਕਾਂ ਦਾ ਫਤਵਾ ਜਾਊਗਾ ਕਿ ਜੋ ਤੁਸੀਂ ਤਿੰਨ ਸਾਲ ਪੰਜਾਬ ਨਾਲ ਕੀਤਾ, ਪੰਜਾਬ ਦੀ ਆਰਥਿਕਤਾ ਨਾਲ ਕੀਤਾ, ਪੰਜਾਬ ਦੇ ਸਵੈਮਾਨ ਨਾਲ ਕੀਤਾ, ਪੰਜਾਬ ਦੇ ਹੱਕਾਂ ਨਾਲ ਕੀਤਾ ਹੈਗਾ ਔਰ ਪੰਜਾਬ ਨੂੰ ਦਿੱਲੀ ਦੇ ਗੋਲੇ ਬਣਾ ਕੇ ਰੱਖ ਦਿੱਤਾ, ਪੰਜਾਬ ਦੇ ਲੋਕ ਉਸ ਤੋਂ ਨਾਰਾਜ਼ ਨੇ, ਤੁਹਾਡੇ ਤੋਂ ਨਾਰਾਜ਼ ਨੇ ਔਰ ਤੁਹਾਨੂੰ ਬਦਲਣਾ ਚਾਹੁੰਦੇ ਨੇ। ਸੋ ਇਹ ਚੋਣ ਦੇ ਨਤੀਜੇ ਤੈਅ ਕਰਨਗੇ ਕਿ ਇਹ ਜਿਹੜੀ ਆਉਣ ਵਾਲੀ ਜਿਹੜੀ ਆਉਣ ਵਾਲਾ ਸਮਾਂ ਹੈਗਾ ਹੈ, ਖਾਸ ਤੌਰ ਤੇ ਸਤਾਈ ਦਾ ਚੋਣਾਂ ਹੈਗੀਆਂ, ਉਹਦੇ ਪੰਜਾਬੀ ਲੋਕਾਂ ਦਾ ਮੂਡ ਕੀ।
ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਕਾਂਗਰਸ ਤੇ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਕਾਂਗਰਸ 'ਚ ਆਪਸੀ ਕਲੇਸ਼ ਚੱਲ ਰਿਹਾ ਹੈ, ਪੋਸਟਰ 'ਚ ਫੋਟੋ ਨਾ ਲਗਾਉਣ ਪਿੱਛੇ ਵੀ ਲੜਾਈ ਚੱਲ ਰਹੀ ਹੈ। ਰਾਜਾ ਵੜਿੰਗ ਕਹਿੰਦੇ ਨੇ ਕਿ ਮੇਰੀ ਫੋਟੋ ਨਹੀਂ ਲਗਾਈ ਹੈ, ਜ਼ਬਰਦਸਤੀ ਫੋਟੋ ਲਗਵਾਉਣਾ ਚਾਹੁੰਦੇ ਨੇ ਕਾਂਗਰਸੀ ਤੇ ਕਾਂਗਰਸ ਦੇ ਕਾਟੋ ਕਲੇਸ਼ ਤੋਂ ਬਚੋ। ਇਸ ਗੱਲ ਦਾ ਜ਼ਿਕਰ ਰਵਨੀਤ ਬਿੱਟੂ ਨੇ ਕੀਤਾ, ਕਲੇਸ਼ ਕਰਕੇ ਹੀ ਮੈਂ ਕਾਂਗਰਸ ਛੱਡੀ ਹੈ।
ਰਾਜਾ ਵੜਿੰਗ ਮੇਰੀ ਫੋਟੋ ਨਹੀਂ ਲਾਈ, ਉਧਰੋਂ ਇੱਕ ਇਹਨਾਂ ਦਾ ਬਗਲੋਲ ਹੋਰ ਆ, ਜਨਰਲ ਉਹਨੂੰ ਜਨਰਲ ਸੈਕਟਰੀ ਬਣਾਇਆ ਹੋਇਆ। ਜੇ ਭਾਈ ਤੇਰੀ ਤੇਰਾ ਕੱਦ ਹੋਊਗਾ ਤਾਂ ਤੇਰੀ ਫੋਟੋ ਲਾ ਲੈਣਗੇ, ਜੇ ਕੋਈ ਜ਼ਰੂਰਤ ਸਮਝੋ ਸੁੱਖੀ ਰੰਧਾਵੇ ਨੂੰ। ਤੁਹਾਡਾ ਅਗਲਾ ਜ਼ਰੂਰਤ ਹੀ ਨਹੀਂ ਸਮਝਦਾ ਵੀ ਤੁਹਾਡੇ ਪੱਲੇ ਹੀ ਕੁਝ ਨਹੀਂਗਾ, ਤੁਹਾਡੀ ਫੋਟੋ ਕਿਉਂ ਲਾਈਏ ਅਸੀਂ? ਉਹ ਕਹਿੰਦਾ ਸਾਡੀ ਫੋਟੋ, ਮਤਲਬ ਕਹਿਣ ਦਾ ਰਾਹੁਲ ਗਾਂਧੀ ਦੀ ਚੋਇਸ ਐਸੀ ਆ, ਲੋਕਾਂ ਦੇ ਵਿੱਚ ਲੋਕ ਉਹਨਾਂ ਨੂੰ ਪਸੰਦ ਨਹੀਂ ਕਰਦੇ, ਕੈਂਡੀਡੇਟ ਉਹਨਾਂ ਦੀ ਫੋਟੋ ਨਹੀਂ ਲਾਉਣਾ ਚਾਹੁੰਦੇ, ਉਹ ਜ਼ਬਰਦਸਤੀ ਕਹਿੰਦੇ ਫੋਟੋਆਂ ਲਵਾਓ। ਜੇ ਤੁਸੀਂ ਇਹਨਾਂ ਦੇ ਨਾਲ ਵੋਟ ਪਾਉਂਦੇ, ਸਮਝੋ ਆਪਣੇ ਘਰੇ ਕਲੇਸ਼ ਪਾ ਲਿਆ। ਇਸ ਕਰਕੇ ਇਸੇ ਕਰਕੇ ਕਾਂਗਰਸ ਛੱਡੀ ਆ, ਹੁਣ ਪਿੱਛੇ ਕੁਝ ਨਹੀਂਗਾ।
ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਨਾਂ ਭੁੱਲਣ ਤੇ ਸਿਆਸੀ ਸੰਗਰਾਮ ਮਚਿਆ ਹੋਇਆ ਹੈ, ਕਿਉਂਕਿ ਭਾਜਪਾ ਤੇ ਅਕਾਲੀ ਦਲ ਨੇ ਸੰਜੀਵ ਅਰੋੜਾ ਤੇ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਆਮ ਆਦਮੀ ਪਾਰਟੀ ਉਮੀਦਵਾਰ ਨੂੰ ਸ਼ਹੀਦਾਂ ਦੇ ਨਾਮ ਤੱਕ ਨਹੀਂ ਪਤਾ ਨੇ, ਮੰਤਰੀ ਨਾਲ ਖੜੇ ਸੀ ਉਹ ਵੀ ਠੀਕ ਨਹੀਂ ਕਰਵਾ ਪਾਏ, ਇਹ ਪੰਜਾਬ ਦੇ ਨਹੀਂ, ਇਹਨਾਂ ਤੋਂ ਕੀ ਉਮੀਦ ਅਸੀਂ ਕਰੀਏ। ਅਕਾਲੀ ਦਲ ਨੇ ਵੀ ਤੰਜ ਕੱਸਿਆ ਤੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਲੁਧਿਆਣਾ ਵੈਸਟ ਤੋਂ ਚੋਣ ਲੜ ਰਹੇ ਨੇ, ਪਰ ਇਲਾਕੇ ਦੇ ਨਾਂ ਤੱਕ ਨਹੀਂ ਪਤਾ। ਆਮ ਆਦਮੀ ਪਾਰਟੀ ਨੇ ਪਲਟਵਾਰ ਕਰਦੇ ਹੋਏ ਕਿਹਾ ਕਿ ਹਰ ਦੇਖ ਬੁਖਲਾਏ, ਹਾਰ ਦੇਖ ਕੇ ਬੁਖਲਾ ਗਏ ਨੇ ਬੀਜੇਪੀ ਵਾਲੇ।
ਜਿਹੜੇ ਮਤਲਬ ਸਾਡੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ, ਜਿਨ੍ਹਾਂ ਦੇ ਨਾਂ ਉਰੇ ਹਰ ਚੀਜ਼ ਆ, ਪਿੰਡ ਨਾਲ ਆ, ਆਪਾਂ ਸਰਕਾਰ ਇਹ ਹਰ ਸਰਕਾਰ ਹਰ ਪਾਰਟੀ ਉਹਨਾਂ ਦੇ ਦਿਹਾੜਿਆਂ ਤੇ ਆਪਾਂ ਜਾਂਦੇ ਆ, ਤੇ ਉਹਨਾਂ ਬਾਰੇ ਉਹਨਾਂ ਨੇ ਐਸੀ ਭੱਦੀ ਸ਼ਬਦਾਲ ਸ਼ਬਦਾਵਲੀ ਵਰਤੀ। ਪਹਿਲਾਂ ਕਹਿੰਦੇ ਹੈਗੇ ਆ, ਫਿਰ ਕਹਿੰਦੇ ਹੈਗੇ ਸੀ, ਫਿਰ ਕਹਿੰਦੇ ਸਰਾਭਾ ਸਿੰਘ ਕੋਈ ਉਹਨਾਂ ਦੇ, ਫਿਰ ਲੋਕਾਂ ਨੇ ਕਿਹਾ ਜੀ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਜੀ। ਅਸੀਂ ਤਾਂ ਹੀ ਕਹਿੰਦੇ ਆ ਨਾ ਬੀਜੇਪੀ ਵਾਲੇ, ਇਹਨਾਂ ਨੂੰ ਬਾਕੀ ਹਿਸਟਰੀ ਬਾਰੇ ਕੀ ਨੌਲੇਜ ਹੋਊ, ਪੰਜਾਬ ਬਾਰੇ ਕੀ ਨੌਲੇਜ ਹੋਊ, ਅਸੀਂ ਤਾਂ ਇਹੀ ਪਿੱਟਦੇ ਆ।
ਲੁਧਿਆਣਾ ਤੋਂ ਜਿਮਨੀ ਚੋਣ ਲੜ ਰਹੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਜੀ, ਜਿਨ੍ਹਾਂ ਦਾ ਗਿਆਨ ਅੱਜ ਦੇਖਣ ਨੂੰ ਮਿਲਿਆ ਸ਼ਹੀਦਾਂ ਦੇ ਪ੍ਰਤੀ, ਸਤਿਕਾਰ ਵੇਖਣ ਨੂੰ ਮਿਲਿਆ ਸ਼ਹੀਦਾਂ ਦੇ ਪ੍ਰਤੀ, ਕਿ ਉਹ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਹੋਣਾ ਦਾ ਨਾਂ ਤੱਕ ਲੈਣਾ ਭੁੱਲ ਗਏ ਕਿ ਉਹਨਾਂ ਦਾ ਨਾਂ ਕੀ ਹੈ। ਔਰ ਉਸ ਤੋਂ ਵੀ ਉੱਪਰ ਜਿਸ ਮਾਰਕੀਟ ਦਾ ਨਾਂ, ਜਿਹੜੀ ਸਰਾਭਾ ਨਗਰ ਦੇ ਵਿੱਚ ਇੱਕ ਮਾਰਕੀਟ ਹੈ, ਉਹ ਸਰਦਾਰ ਕਰਤਾਰ ਸਿੰਘ ਸਰਾਭਾ ਦੇ ਨਾਂ ਦੇ ਉੱਤੇ ਜਿਹੜੇ ਸ਼ਹੀਦ ਹੋਏ ਸੀ ਰੱਖਣ ਦੀ ਗੱਲ ਕਰ ਰਹੇ ਸੀ, ਉਹ ਸ਼ਾਇਦ ਇਹ ਭੁੱਲ ਗਏ ਕਿ ਸਰਾਭਾ ਨਗਰ ਜਿਹੜਾ ਹੈ ਉਹਨਾਂ ਦੇ ਨਾਂ ਤੇ ਹੀ ਵਸਿਆ ਹੈ।
ਮੰਨਿਆ ਕਿ ਸੰਜੀਵ ਅਰੋੜਾ ਜੀ ਵਰਗਾ ਇਨਸਾਨ, ਜਿਹੜਾ ਸ਼ਰੀਫ ਇਨਸਾਨ, ਸਾਊ ਇਨਸਾਨ, ਦੁਬਾਰਾ ਮੈਨੂੰ ਲੱਗਦਾ ਇਹ ਲੁਧਿਆਣੇ ਵਾਲਿਆਂ ਦੀ ਕਿਸਮਤ ਚੰਗੀ ਹੈ ਕਿ ਜਿਹੜਾ ਮਿਲਣ ਜਾ ਰਿਹਾ। ਪਰ ਯਕੀਨ ਜਾਣਿਓ, ਸੰਜੀਵ ਅਰੋੜਾ ਦੀ ਚੜ੍ਹਤ ਨੂੰ, ਉਹਦੀ ਬੜ੍ਹਤ ਨੂੰ ਦੇਖ ਕੇ ਜਿਸ ਤਰੀਕੇ ਨਾਲ ਤੁਸੀਂ ਸਾਰੇ ਬੁਖਲਾ ਗਏ ਨਾ, ਸਾਰੇ ਹੀ ਕਮਲੇ ਹੋ ਗਏ, ਇਹਦੇ ਤੋਂ ਸਾਫ਼ ਜ਼ਾਹਰ ਹੁੰਦਾ ਕਿ ਤੁਸੀਂ ਵੋਟਾਂ ਤੋਂ ਪਹਿਲਾਂ ਉੱਨੀ ਤਰੀਕ ਤੋਂ ਪਹਿਲਾਂ ਸਰੈਂਡਰ ਕਰ ਚੁੱਕੇ ਹੋ, ਹਾਰ ਮੰਨ ਚੁੱਕੇ ਹੋ।
ਤਾਂ ਹੁਣ ਤੁਹਾਨੂੰ ਸੰਜੀਵ ਅਰੋੜਾ ਦਾ ਉਹ ਬਿਆਨ ਸੁਣਾਉਂਦੇ ਹਾਂ ਜਿਸ ਨੂੰ ਲੈ ਕੇ ਸਿਆਸੀ ਘਮਸਾਨ ਮਚਿਆ ਹੋਇਆ ਹੈ।
ਇੱਜ਼ਤ ਦਿੰਦੇ ਸ਼ਹੀਦ ਸਰਾਭਾ ਜਿਹੜੇ ਹੈਗੇ ਸਾਡੇ ਰਹੇ। ਸੋ ਇਹ ਕਹਿੰਦੇ ਆ ਜੀ ਸਾਡੀ ਜਿਹੜੀ ਮਾਰਕੀਟ ਦਾ ਨਾਮ ਹੈ ਉਹ ਸ਼ਹੀਦ ਸਰਾਭਾ ਸਿੰਘ ਹੈ, ਕਰਤਾਰ ਸਿੰਘ ਸਰਾਭਾ ਦੇ ਨਾਮ ਤੇ ਰੱਖੋ। ਉਹ ਮੈਨੂੰ ਪੱਕਾ ਪਤਾ ਹੈ ਅੱਜ ਉਹ ਕੁਛ ਨਾ ਕੁਛ ਅਨਾਉਂਸਮੈਂਟ।
ਕੇਂਦਰ ਖੇਤੀਬਾੜੀ ਮੰਤਰੀ ਨੇ ਕਿਸਾਨਾਂ ਦੇ ਲਈ ਇੱਕ ਵੱਡਾ ਐਲਾਨ ਕੀਤਾ ਹੈ। ਦੱਸ ਕੇ ਟਮਾਟਰ, ਪਿਆਜ਼, ਆਲੂ ਦੇ ਕਿਸਾਨਾਂ ਦੇ ਲਈ ਖੁਸ਼ਖਬਰੀ ਹੈ। ਆਪਣੀ ਸਬਜ਼ੀਆਂ ਨੂੰ ਮਹਾਨਗਰਾਂ 'ਚ ਵੇਚਣ ਹੁਣ ਕਿਸਾਨ, ਕਿਉਂਕਿ ਜਿੱਥੇ ਭਾਅ ਵਧੀਆ ਮਿਲਦੇ ਨੇ ਉੱਥੇ ਹੀ ਕਿਸਾਨ ਇਹਨਾਂ ਸਬਜ਼ੀਆਂ ਨੂੰ ਵੇਚਣਗੇ। ਕੇਂਦਰ ਸਰਕਾਰ ਹੁਣ ਟਰਾਂਸਪੋਰਟੇਸ਼ਨ ਦਾ ਪੂਰਾ ਖਰਚਾ ਚੁੱਕੇਗੀ। ਸ਼ਿਵਰਾਜ ਸਿੰਘ ਚੌਹਾਨ ਕੇਂਦਰ ਖੇਤੀਬਾੜੀ ਮੰਤਰੀ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਤੇ ਖੇਤੀਬਾੜੀ ਮੰਤਰੀ ਚੌਹਾਨ ਨੇ ਕਿਹਾ ਕਿ ਜੇਕਰ ਕਿਸਾਨ ਟਮਾਟਰ, ਪਿਆਜ਼ ਤੇ ਆਲੂ ਵਰਗੀਆਂ ਪ੍ਰਮੁੱਖ ਫਸਲਾਂ ਨੂੰ ਉਹਨਾਂ ਰਾਜਾਂ ਵਿੱਚ ਵੇਚਦੇ ਹਨ ਜਿੱਥੇ ਉਹਨਾਂ ਨੂੰ ਵਧੀਆ ਭਾਅ ਮਿਲਦਾ ਹੈ, ਤਾਂ ਉਹਨਾਂ ਦੇ ਟਰਾਂਸਪੋਰਟੇਸ਼ਨ ਦਾ ਪੂਰਾ ਖਰਚਾ ਕੇਂਦਰ ਸਰਕਾਰ ਹੁਣ ਚੁੱਕੇਗੀ।
अभी एम I S के अंतर्गत एक योजना हमने बनाई टोमाटो, ऑनियन और पोटैटो के लिए, कि अगर कर्नाटक के गांव में कोई किसान पोटैटो या ये ऑनियन पैदा करता है या टोमेटो पैदा करता है और उसके रेट यहां कम है और दिल्ली मुंबई में ज्यादा रेट मिलेंगे, तो यहां से किसान वहां ले नहीं जा सकता, ट्रांसपोर्ट का खर्चा काफी लगता है। तो हमने तय किया है कि राज्य सरकार की किसी संस्था है, भारत सरकार की संस्था के माध्यम से अगर वो दिल्ली और मुंबई ले जाके बेचेगा तो ट्रांसपोर्ट का पूरा खर्चा सेंट्रल गवर्नमेंट, केंद्र सरकार उठाएगी। हम भंडारण का भी, स्टोरेज का भी अगर कोई खर्चा लगेगा हम करेंगे, ताकि किसान को ठीक दाम मिले। इसी साल योजना बनाई हमने। बड़ी समस्या है किसान को दाम कैसे ठीक मिले।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਅਕਾਲੀ ਦਲ ਦੀ। ਦਿੱਲੀ 'ਚ ਅਕਾਲੀ ਦਲ ਨੇ ਪ੍ਰਦਰਸ਼ਨ ਕੀਤਾ ਹੈ। ਸੰਸਦ ਦੇ ਨੇੜੇ ਅਕਾਲੀ ਦਲ ਦਿੱਲੀ ਯੂਨਿਟ ਦੇ ਵੱਲੋਂ ਧਰਨਾ ਦਿੱਤਾ ਗਿਆ। ਡੀਐਸਜੀਐਮਸੀ ਤੋਂ ਦੋ ਮੈਂਬਰਾਂ ਨੂੰ ਕੱਢਣ ਦਾ ਵਿਰੋਧ ਇਸ ਦੌਰਾਨ ਕੀਤਾ ਗਿਆ। ਦੱਸ ਕਿ ਗੁਰਦੁਆਰਾ ਰਕਾਬਗੰਜ ਸਾਹਿਬ ਤੋਂ ਸੰਸਦ ਭਵਨ ਤੱਕ ਇਹ ਰੋਸ ਮਾਰਚ ਕੱਢਿਆ ਗਿਆ। ਬੀਜੇਪੀ ਤੇ ਗੁਰਦੁਆਰਿਆਂ ਤੇ ਮਸਲਿਆਂ 'ਚ ਦਖਲ ਦੇਣ ਦਾ ਇਲਜ਼ਾਮ ਵੀ ਲਗਾਇਆ ਗਿਆ ਤੇ ਹੱਥਾਂ 'ਚ ਬੈਨਰ ਫੜ ਕੇ ਆ ਪੂਰਾ ਰੋਸ ਪ੍ਰਦਰਸ਼ਨ ਕੱਢਿਆ ਗਿਆ। ਦਰਅਸਲ ਡੀਐਸਜੀਐਮਸੀ ਤੋਂ ਦੋ ਮੈਂਬਰਾਂ ਨੂੰ ਕੱਢਣ ਦਾ ਵਿਰੋਧ ਇਹਨਾਂ ਮੈਂਬਰਾਂ ਦੇ ਵੱਲੋਂ ਕੀਤਾ ਜਾ ਰਿਹਾ ਸੀ।
ਮੋਦੀ ਜੀ, ਤੁਸੀਂ ਤੇ ਆਪਣੀ ਮੁੱਖ ਮੰਤਰੀ ਨੂੰ ਦੱਸ ਦਿਓ ਇਤਿਹਾਸ ਕਿ ਸਿੱਖਾਂ ਨੇ ਹਰ ਜੰਗੇ ਆਜ਼ਾਦੀ, ਭਾਵੇਂ ਅੰਗਰੇਜ਼ਾਂ ਨਾਲ ਸੀ, ਮੁਗਲਾਂ ਨਾਲ ਸੀ, ਕਾਂਗਰਸ ਨਾਲ ਸੀ, ਬੀਜੇਪੀ ਨਾਲ ਹੈ, ਇਹ ਅਸੀਂ ਜਿੱਤੀ ਹੈ। ਹਾਰਾਂਗੇ ਕਦੇ ਨਹੀਂ। ਕੋਈ ਸਾਨੂੰ ਸਿੱਖ ਕੌਮ ਨੂੰ ਹਰਾਉਣ ਵਾਲਾ ਪੈਦਾ ਨਹੀਂ ਹੋਇਆ। ਪਰ ਗੁਰਦੁਆਰਿਆਂ ਦੀ ਜਿਹੜੀ ਲੁੱਟ ਖਸੁੱਟ ਹੋਈ ਹੈ, ਉਸ ਲੁੱਟ ਖਸੁੱਟ ਦੇ ਤੁਸੀਂ ਭਾਈਵਾਲ ਬਣੇ ਹੋ, ਭਾਵੇਂ ਸਰਸਾ ਤੇ ਭਾਵੇਂ ਕਾਲਕਾ ਤੇ ਭਾਵੇਂ ਹੋਰ, ਤੁਹਾਨੂੰ ਇਹਦੀ ਕੀਮਤ ਚੁਕਾਉਣੀ ਪਏਗੀ। ਤੁਸੀਂ ਇਹ ਕੰਮ ਕਰੋ ਜਿਸ ਦੇ ਨਾਲ ਇਹਨਾਂ ਦੀ ਸਪੋਰਟ ਬੰਦ ਕਰ ਦਿਓ, ਇਹਨਾਂ ਨੂੰ ਪਾਰਟੀ ਵਿੱਚੋਂ ਕੱਢ ਦਿਓ, ਨਹੀਂ ਤੇ ਸਿੱਖ ਕੌਮ ਤੁਹਾਡੇ ਨਾਲ ਲੜਨ ਵਾਸਤੇ ਤਿਆਰ ਹੈ। दोनों मेंबर बहाल किए जाएं। जिस सरकार ने, वकील ने ये बेईमानी की है, उनको बरतरफ किया जाए और सरसा एंड कालका को अपनी पार्टी से निष्कासित किया जाए।
ਅੱਜ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਹੈ। ਪ੍ਰਦਰਸ਼ਨ ਅਸੀਂ ਪਾਰਲੀਮੈਂਟ ਹਾਊਸ ਦੇ ਸਾਹਮਣੇ ਕਰਦੇ ਪਏ ਹਾਂ, ਸਰਕਾਰ ਦੀ ਕਾਰਗੁਜ਼ਾਰੀਆਂ ਤੇ ਕਰਦੇ ਪਏ ਹਾਂ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਮੋਹਾਲੀ ਦੇ ਨੌਜਵਾਨ ਦੀ, ਜੋ ਕਿ ਲਾਪਤਾ ਦੱਸਿਆ ਜਾ ਰਿਹਾ ਹੈ। ਜੋਸ਼ਾਨ ਸਿੰਘ ਇਸ ਦਾ ਨਾਮ ਹੈ। ਸੈਕਟਰ ਛੱਬੀ ਦੇ ਸੇਂਟ ਜੋਨ ਸਕੂਲ ਦਾ ਵਿਦਿਆਰਥੀ ਹੈ। ਸ਼ਨੀਵਾਰ ਤੋਂ ਲਾਪਤਾ ਹੈ ਜੋਸ਼ਾਨ ਸਿੰਘ। ਦੱਸ ਕਿ ਆਖਰੀ ਵਾਰ ਸੀ ਪੀ ਸੜਸਠ ਮਾਲ ਦੇ ਨੇੜੇ ਜੋਸ਼ਾਨ ਸਿੰਘ ਨੂੰ ਦੇਖਿਆ ਗਿਆ ਸੀ। ਗ੍ਰੇ ਟਰੈਕ ਸੂਟ 'ਚ ਜੋਸ਼ਾਨ ਸਿੰਘ ਨਜ਼ਰ ਆਇਆ ਸੀ ਅਖੀਰਲੀ ਵਾਰ ਤੇ ਪਰਿਵਾਰ ਦੇ ਵੱਲੋਂ ਮੋਬਾਈਲ ਨੰਬਰਸ ਵੀ ਜਾਰੀ ਕੀਤੇ ਗਏ ਨੇ, ਕਿਉਂਕਿ ਜਿਸ ਕਿਸੇ ਸ਼ਖਸ ਨੂੰ ਜੋਸ਼ਾਨ ਸਿੰਘ ਦੇ ਬਾਰੇ ਕੋਈ ਵੀ ਜਾਣਕਾਰੀ ਮਿਲਦੀ ਹੈ ਤੇ ਇਹਨਾਂ ਨੰਬਰਾਂ ਤੇ ਪਰਿਵਾਰ ਵਾਲਿਆਂ ਨੂੰ ਸੂਚਿਤ ਕੀਤਾ ਜਾਏ। ਨੌਂ ਅੱਠ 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 ਚਾਰ ਜ਼ੀਰੋ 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 ਦੋ ਇੱਕ, ਦੂਸਰਾ ਨੰਬਰ ਹੈ ਨੌਂ ਪੰਜ ਨੌਂ ਦੋ ਅੱਠ ਜ਼ੀਰੋ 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 ਦੋ ਇੱਕ ਤੇ ਜਾਣਕਾਰੀ ਦਿੱਤੀ ਜਾਏ, ਪਰਿਵਾਰ ਨੇ ਦਰਖਾਸਤ ਕੀਤੀ ਹੈ। ਤਸਵੀਰ ਜੋਸ਼ਾਨ ਸਿੰਘ ਦੀ ਤੁਸੀਂ ਵੇਖ ਪਾ ਰਹੇ ਹੋ। ਸੈਕਟਰ ਛੱਬੀ ਹੈ, ਬॉयਜ਼ ਸਕੂਲ ਹੈ ਸੇਂਟ ਜੋਨਸ ਤੇ ਉੱਥੇ ਦਾ ਵਿਦਿਆਰਥੀ ਹੈ। ਅਖੀਰਲੀ ਵਾਰ ਸੀ ਪੀ ਸੜਸਠ ਮਾਲ ਦੇ ਨੇੜੇ ਇਸ ਨੂੰ ਦੇਖਿਆ ਗਿਆ ਸੀ। ਗ੍ਰੇ ਟਰੈਕ ਸੂਟ 'ਚ ਜੋਸ਼ਾਨ ਸਿੰਘ ਦੇਖਿਆ ਗਿਆ ਸੀ, ਪਰ ਉਸ ਦੌਰਾਨ ਤੋਂ ਹੀ ਲਗਾਤਾਰ ਲਾਪਤਾ ਹੈ।